ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਅੱਜ ਆਪਾਂ ਇਸ ਵੀਡੀਓ 'ਚ ਪੰਜਾਬੀ ਦੇ ਜਿਹੜੇ ਅਲਫਾਬੈਟ ਨੇ, ਅੱਖਰ ਨੇ, ਜਿਹਨੂੰ 35 ਅੱਖਰੀ ਕਹਿੰਦੇ ਆ, ਉਹਦੀ varnmala ਆਪਾਂ ਪੜਾਂਗੇ, ਠੀਕ ਹੈ। ਤਾਂ ਫਿਰ ਆਹ ਹੈਗਾ ਆਪਣੇ ਕੋਲ ਊੜਾ, ਊੜਾ, ਐੜਾ, ਐੜਾ। ਕਈ ਲੋਕ ਇਹਨੂੰ ਆੜਾ ਵੀ ਕਹਿ ਦਿੰਦੇ ਨੇ, ਠੀਕ ਆ, ਆੜਾ ਜਾਂ ਐੜਾ। ਊੜਾ, ਐੜਾ, ਈੜੀ, ਈੜੀ, ਸੱਸਾ, ਸੱਸਾ, ਹਾਹਾ, ਹਾਹਾ, ਕੱਕਾ, ਕੱਕਾ, ਖੱਖਾ, ਖੱਖਾ, ਗੱਗਾ, ਗੱਗਾ, ਘੱਗਾ, ਘੱਗਾ, ਅੰਗਾ, ਅੰਗਾ, ਚੱਚਾ, ਚੱਚਾ, ਛੱਛਾ, ਛੱਛਾ, ਜੱਜਾ, ਜੱਜਾ, ਝੱਜਾ, ਝੱਜਾ, ਨਈਆਂ, ਨਈਆਂ, ਟੈਂਕਾ, ਟੈਂਕਾ, ਠੱਠਾ, ਠੱਠਾ, ਡੱਡਾ, ਡੱਡਾ, ਢੱਡਾ, ਢੱਡਾ, ਨਾਣਾ, ਨਾਣਾ, ਤੱਤਾ, ਤੱਤਾ, ਥੱਥਾ, ਥੱਥਾ, ਦੱਦਾ, ਦੱਦਾ, ਧੱਦਾ, ਧੱਦਾ, ਨੰਨਾ, ਨੰਨਾ, ਪੱਪਾ, ਪੱਪਾ, ਫੱਫਾ, ਫੱਫਾ, ਬੱਬਾ, ਬੱਬਾ, ਭੱਬਾ, ਭੱਬਾ, ਮੰਮਾ, ਮੰਮਾ, ਯਈਆ, ਯਈਆ, ਰਾਰਾ, ਰਾਰਾ, ਲੱਲਾ, ਲੱਲਾ, ਵਾਵਾ, ਵਾਵਾ, ਰਾੜਾ, ਰਾੜਾ। ਇਹ ਤਾਂ ਆਪਣੇ 35 ਅੱਖਰ ਹੀ ਹੋ ਗਏ, ਠੀਕ ਹੈ। ਆਪਣਾ ਕਿੰਨੀਆਂ ਲਾਈਨਾਂ ਹੋ ਗਈਆਂ? ਇਹ ਆਪਣੀਆਂ ਹੋ ਗਈਆਂ 1, 2, 3, 4, ਟੈਂਕੇ ਤੱਕ 4 ਹੋ ਗਈਆਂ, ਠੀਕ ਹੈ। 5, 6, 7, 7 ਮਲਟੀਪਲਾਈ 1, 2, 3, 4, 5, 7 5 35, 35 ਅੱਖਰ ਇਹ ਇੱਥੇ ਪੂਰੇ ਹੋ ਗਏ, ਠੀਕ ਆ। ਉਸ ਤੋਂ ਬਾਅਦ ਆਪਣੇ ਕੋਲ 6 ਅੱਖਰ ਆਉਂਦੇ ਨੇ ਪੈਰੀ ਬਿੰਦੀ ਵਾਲੇ ਅੱਖਰ, ਤਾਂ 35 ਜਮ੍ਹਾਂ 6, ਠੀਕ ਹੈ, ਇਹ ਹੋ ਗਿਆ ਆਪਣਾ 35 ਪਲੱਸ 6 ਆਪਣਾ 41 ਹੋ ਗਏ ਕੁੱਲ, ਠੀਕ ਹੈ। ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਲੱਲੇ ਪੈਰ ਬਿੰਦੀ, ਠੀਕ ਹੈ। ਇਹ ਸੀ ਆਪਣੀ 35 ਅੱਖਰੀ varnmala ਪੰਜਾਬੀ ਦੇ ਅਲਫਾਬੈਟ, ਠੀਕ ਹੈ। ਤੇ ਦੋ ਅਲਫਾਬੈਟ ਜਿਹੜੇ ਹੁੰਦੇ ਨੇ ਉਹ ਕਈ ਵਾਰ ਕਨਫਿਊਜ਼ਿੰਗ ਹੋ ਜਾਂਦੇ ਨੇ, ਠੀਕ ਹੈ। ਕਿਹੜੇ ਕਿਹੜੇ ਦੀ ਮੈਂ ਗੱਲ ਕਰ ਰਿਹਾ? ਇੱਕ ਤਾਂ ਮੈਂ ਇਹਦੀ ਗੱਲ ਕਰਦਾ, ਇੱਕ ਮੈਂ ਇਹਦੀ ਗੱਲ ਕਰਦਾ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਕਿ ਇਹਨੂੰ ਕੀ ਕਹਿੰਦੇ ਨੇ। ਇਹਨੂੰ ਕਹਿੰਦੇ ਨੇ ਅੰਗਾ, ਅੰਗਾ, ਠੀਕ ਹੈ। ਵੰਗ, ਵਾਵੇ ਉੱਤੇ ਟਿੱਪੀ, ਪਿੱਛੇ ਅੰਗਾ, ਵੰਗ, ਚੂੜੀ, ਠੀਕ ਹੈ। ਵੰਗ ਹੁੰਦੀ ਹੈ ਚੂੜੀ, ਬੈਂਗਲ, ਉੱਥੇ ਇਸਤੇਮਾਲ ਹੁੰਦਾ ਸ਼ਬਦ, ਉਹ ਵਰਡ ਲਿਖ, ਉਹ ਅੱਖਰ ਲਿਖਣ ਲਈ, ਵਰਡ ਲਿਖਣ ਲਈ, ਠੀਕ ਹੈ। ਅੰਗਾ, ਇਹਨੂੰ ਕਹਿੰਦੇ ਨੇ ਅੰਗਾ। ਤੇ ਫਿਰ ਇਹਨੂੰ ਕੀ ਕਹਿੰਦੇ ਨੇ ਜਿਹੜਾ ਵਾਵੇ ਦੀ ਤਰ੍ਹਾਂ ਦਿਖਦਾ? ਇਹਨੂੰ ਆਪਾਂ ਕਹਿੰਦੇ ਹਾਂ ਨਈਆਂ, ਨਈਆਂ ਖਾਲੀ, ਠੀਕ ਹੈ। ਆਹ ਹੋ ਗਿਆ ਅੰਗਾ, ਇਹ ਵੀ ਖਾਲੀ ਹੁੰਦਾ ਅੰਗਾ। ਇਹ ਹੈਗਾ ਨਈਆਂ, ਇਹ ਵੀ ਖਾਲੀ ਆ, ਠੀਕ ਹੈ।
ਹੋਰ ਐਂ ਪੜ੍ਹ ਲੈਂਦੇ ਹਾਂ ਇੱਕ ਵਾਰ। ਊੜਾ, ਕੱਕਾ, ਚੱਚਾ, ਟੈਂਕਾ, ਤੱਤਾ, ਪੱਪਾ, ਯਈਆ, ਠੀਕ ਹੈ। ਐੜਾ, ਖੱਖਾ, ਛੱਛਾ, ਠੱਠਾ, ਥੱਥਾ, ਫੱਫਾ, ਰਾਰਾ, ਈੜੀ, ਗੱਗਾ, ਜੱਜਾ, ਡੱਡਾ, ਦੱਦਾ, ਬੱਬਾ, ਲੱਲਾ, ਸੱਸਾ, ਘੱਗਾ, ਝੱਜਾ, ਢੱਡਾ, ਢੱਕਣ, ਧੱਦਾ, ਭੱਬਾ, ਵਾਵਾ, ਹਾਹਾ, ਅੰਗਾ, ਅੰਗਾ, ਹਾਹਾ, ਅੰਗਾ, ਨਈਆਂ, ਨਈਆਂ, ਨਾਣਾ, ਨੰਨਾ, ਮੰਮਾ, ਰਾੜਾ। ਠੀਕ ਆ ਜੀ। ਲਓ ਜੀ, ਇੱਕ ਵਾਰੀ ਤੁਸੀਂ ਖੁਦ ਤੋਂ ਰਿਵਾਈਜ਼ ਕਰ ਲਿਓ, ਠੀਕ ਆ। ਜੇ ਕੁਛ ਅੱਖਰ ਦੀ ਪ੍ਰੋਨਾਂਸੀਏਸ਼ਨ, ਕਿਵੇਂ ਆਪਾਂ ਉਹਦਾ ਉਚਾਰਨ ਕਰਦੇ ਹਾਂ, ਸਮਝ ਨਹੀਂ ਤੁਹਾਨੂੰ ਆਇਆ ਹੋਊਗਾ, ਤਾਂ ਵੀਡੀਓ ਨੂੰ ਤੁਸੀਂ ਰਿਪੀਟ ਕਰਕੇ ਜਿੰਨੀ ਮਰਜ਼ੀ ਵਾਰ ਦੇਖ ਲਓ, ਕੋਈ ਦਿੱਕਤ ਨਹੀਂ, ਵੀਡੀਓ ਕਿਤੇ ਨਹੀਂ ਜਾਣ ਵਾਲੀ, ਠੀਕ ਆ। ਤਾਂ ਇਸੇ ਵੀਡੀਓ 'ਚ ਇੰਨਾ ਹੀ। ਤੁਸੀਂ ਚੈਨਲ ਨੂੰ SUBSCRIBE ਕਰ ਸਕਦੇ ਹੋ, ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ। ਧੰਨਵਾਦ ਜੀ।